ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ Tractor_car_bazar ਦੇ ਵਿੱਚ। ਤੇ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਤੁਹਾਡੇ ਲਈ ਲੈ ਕੇ ਆਏ ਹਾਂ ਬਿਲਕੁਲ ਵਾਜਬ ਕੀਮਤਾਂ ਦੇ ਉੱਤੇ ਟੌਪ ਕੁਆਲਿਟੀ ਦੀ ਮਸ਼ੀਨਰੀ। ਸਭ ਤੋਂ ਪਹਿਲਾਂ ਕਰੋ ਜੀ ਆਪਣਾ ਹੈਲਪਲਾਈਨ ਨੰਬਰ ਨੋਟ। ਜੇਕਰ ਤੁਸੀਂ ਕੋਈ ਵੀ ਵਹੀਕਲ ਵੇਚਣਾ ਹੋਵੇ ਤਾਂ ਉਸ ਦੀਆਂ 5-7 ਫੋਟੋਆਂ ਤੇ ਨਾਲ ਲੋੜੀਂਦੀ ਜਾਣਕਾਰੀ ਸਾਨੂੰ ਇਸ ਨੰਬਰ ਤੇ WhatsApp ਕਰ ਦਿਓ। ਆਪਾਂ ਤੁਹਾਡੀ ਐਡ ਆਪਣੇ ਚੈਨਲ ਤੇ ਬਿਲਕੁਲ ਫ੍ਰੀ ਕਰਾਂਗੇ। ਅੱਜ ਆਪਣੇ ਕੋਲ ਸੇਲ ਲਈ ਪਹੁੰਚਿਆ ਜੀ ਸਵਰਾਜ 855 FE 2015 model. ਬਿਲਕੁਲ ਸ਼ੋਰੂਮ ਕੰਡੀਸ਼ਨ ਦਾ ਟਰੈਕਟਰ ਹੈ। ਸਾਫ ਸੁਥਰਾ ਟਰੈਕਟਰ ਦਾ ਰੰਗ ਪੇਂਟ ਪਿਆ, ਸਾਰੇ ਦਾ ਸਾਰਾ ਰੰਗ ਪੇਂਟ ਟਰੈਕਟਰ ਦਾ ਨਾਲ ਦਾ, ਬਾਡੀ ਚਾਸੀ ਲਿੰਕਾਂ ਦਾ ਰੰਗ ਪੇਂਟ ਨਾਲ ਦਾ, ਕਿਤੋਂ ਟਰੈਕਟਰ ਨੂੰ ਦੁਬਾਰਾ ਰੰਗ ਪੇਂਟ ਨਹੀਂ ਹੋਇਆ। ਤਕਰੀਬਨ 70 ਪੈਸੇ ਟਰੈਕਟਰ ਦੇ ਚਾਰੇ ਟਾਇਰ ਹੈ ਜਿਹੜੇ ਕਿ ਟਰੈਕਟਰ ਦੇ ਨਾਲ ਦੇ ਹੈ। ਨਵੀਂ ਟਰੈਕਟਰ ਦੇ ਵਿੱਚ ਬੈਟਰੀ ਹੈ ਤੇ ਨਵੀਂ ਹੀ ਟਰੈਕਟਰ ਦੀ ਸਰਵਿਸ ਹੋਈ ਹੈ। ਅੰਮ੍ਰਿਤਸਰ ਨੰਬਰ ਟਰੈਕਟਰ ਹੈ, ਬਿਲਕੁਲ ਸਾਫ ਸੁਥਰੀ ਚਲਾਈ ਦਾ। ਟਰੈਕਟਰ ਦੇ ਵਿੱਚ ਕੋਈ ਵੀ ਟੈਕਨੀਕਲ ਜਾਂ ਮਕੈਨੀਕਲ ਪ੍ਰੋਬਲਮ ਨਹੀਂ। ਮਾਲਕ ਵੀਰਾਂ ਦੇ ਵੱਲੋਂ ਟਰੈਕਟਰ ਦੇ ਇੰਜਨ ਗੀਅਰ ਦੀ ਪੂਰੀ ਫੁੱਲ ਗਾਰੰਟੀ ਹੈ। ਬਿਲਕੁਲ ਸਾਫ ਸੁਥਰੀ ਸਮੂਥ ਟਰੈਕਟਰ ਦੀ ਕੰਡੀਸ਼ਨ ਹੈ। ਟਰੈਕਟਰ ਦੇ ਉੱਪਰ ਫਾਈਬਰ ਹੁੱਡ ਲੱਗਾ ਹੋਇਆ, ਪਾਵਰ ਸਟੀਅਰਿੰਗ ਤੇ ਸਾਈਡ ਗੇਅਰ ਟਰੈਕਟਰ ਦਾ ਵੇਰੀਐਂਟ ਹੈ ਤੇ ਟਰੈਕਟਰ ਦੇ ਪਿਛਲੇ ਟਾਇਰਾਂ ਦੇ ਉੱਪਰ ਵੀ ਵੇਟ ਲੱਗੇ ਹੋਏ ਹੈ। ਟਰੈਕਟਰ ਦੇ ਅੱਗੇ ਹੈਵੀ ਬੰਪਰ ਲੱਗਿਆ ਹੋਇਆ, ਬਿਲਕੁਲ ਓਰੀਜਨਲ ਕੰਡੀਸ਼ਨ ਦਾ ਟਰੈਕਟਰ ਹੈ। ਟਰੈਕਟਰ ਦਾ ਕੋਈ ਵੀ ਪਾਰਟ ਚੇਂਜ ਨਹੀਂ ਹੋਇਆ, ਸਾਫ ਸੁਥਰੀ ਟਰੈਕਟਰ ਦੀ ਕੰਡੀਸ਼ਨ ਹੈ। ਆਲ ਓਰੀਜਨਲ ਟਰੈਕਟਰ ਹੈ, ਬਿਲਕੁਲ ਸ਼ੋਰੂਮ ਕੰਡੀਸ਼ਨ ਦਾ। ਇਹ ਜਿਹੜਾ ਟਰੈਕਟਰ ਹੈ ਪਿੰਡ ਲੌਂਗੋ ਦੇਵਾ ਜੀਰਾ ਏਰੀਆ ਦੇ ਵਿੱਚ ਖੜਾ ਹੈ ਤੇ ਮਾਲਕ ਵੀਰਾਂ ਨੇ ਟਰੈਕਟਰ ਦੀ ਡਿਮਾਂਡ ਰੱਖੀ ਹੈ 5,10,000 ਰੁਪਏ। ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ ਤੇ ਮਾਲਕ ਵੀਰਾਂ ਦਾ ਨੰਬਰ ਸਕਰੀਨ ਤੇ ਸ਼ੋ ਹੋ ਰਿਹਾ ਹੈ। ਜਿਸ ਕਿਸੇ ਵੀਰ ਨੇ ਟਰੈਕਟਰ ਲੈਣਾ ਹੋਵੇ, ਮਾਲਕ ਵੀਰਾਂ ਨਾਲ ਗੱਲਬਾਤ ਕਰਕੇ, ਜਾ ਕੇ, ਚਲਾ ਕੇ, ਵਾਹ ਕੇ ਚੈੱਕ ਕਰਕੇ ਤੁਸੀਂ ਟਰੈਕਟਰ ਨੂੰ ਖਰੀਦ ਸਕਦੇ ਹੋ। ਅੰਤ ਦੇ ਵਿੱਚ ਜ਼ਰੂਰੀ ਬੇਨਤੀ ਕਿ ਕੋਈ ਵੀ ਵਹੀਕਲ ਲੈਣ ਤੋਂ ਪਹਿਲਾਂ ਉਹਨਾਂ ਦੇ ਡਾਕੂਮੈਂਟਾਂ ਦੀ ਵੈਰੀਫਿਕੇਸ਼ਨ ਚੰਗੀ ਤਰ੍ਹਾਂ ਕਰ ਲਿਆ ਕਰੋ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਕਿਸੇ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਦੋਸਤੋ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਅੱਗੇ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਵਿੱਚ ਕੁਝ ਹੋਰ ਖੇਤੀਬਾੜੀ ਦੇ ਸੰਦਾਂ ਦੇ ਨਾਲ। ਤਦ ਤੱਕ ਲਈ ਦਿਓ ਜੀ ਆਗਿਆ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।